ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਵੀਹ ਜਨਵਰੀ ਹੈ, ਦੋ ਹਜ਼ਾਰ ਪੱਚੀ ਚੱਲ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਜਿਹੜਾ case ਹੈ, ਉਹ ਕਾਫੀ ਲੰਮੇ ਸਮੇਂ ਤੋਂ ਲਟਕਿਆ ਹੋਇਆ ਹੈ। ਹਾਲਾਂਕਿ ਅਸੀਂ ਪਹਿਲਾਂ ਵੀ ਆਪਣੇ ਇਸ YouTube channel ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧ ਵਿੱਚ ਗੱਲ ਕਰ ਚੁੱਕੇ ਹਾਂ। ਪਹਿਲਾਂ ਵੀ ਲਗਭਗ ਚਾਰ ਪੰਜ ਵੀਡੀਓਜ਼ ਬਣਾ ਕੇ ਅਸੀਂ ਇਸ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ। ਜੇ ਤੁਸੀਂ ਹਿਸਟਰੀ ਬਾਰੇ, ਬੈਕਗਰਾਉਂਡ ਬਾਰੇ ਜਾਣਨਾ ਚਾਹੁੰਦੇ ਹੋ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਜੇਲ੍ਹ ਦੇ ਵਿੱਚ ਅਠਾਈ ਉਨੱਤੀ ਸਾਲਾਂ ਤੋਂ ਬੰਦ ਕਿਉਂ ਹੈ, ਉਹਨਾਂ ਨੇ ਕੀ ਕੀਤਾ ਸੀ ਤੇ ਉਹਨਾਂ ਦੇ case ਦੇ ਸੰਬੰਧ ਵਿੱਚ ਹੋਰ ਜਿਹੜੀ ਸਾਰੀ ਜਾਣਕਾਰੀ ਹੈ, ਉਹ ਉਹਨਾਂ ਵੀਡੀਓਜ਼ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋਗੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਜਿਹੜੀ latest news ਹੈ, ਜਿਹੜੀ ਅੱਜ ਦੀ khabar ਹੈ ਵੀਹ ਜਨਵਰੀ ਦੀ, ਜਿਸ ਨੂੰ ਅਸੀਂ ਤਾਜ਼ਾ khabar ਕਹਿ ਸਕਦੇ ਹਾਂਗੇ, ਜਿਹੜੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧ ਵਿੱਚ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਮੁੱਖ ਮੰਤਰੀ ਬੇਅੰਤੇ ਦੇ ਕਤਲਕਾਂਡ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ ਤੇ ਫਿਰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀਗੀ। ਹਾਲਾਂਕਿ ਹਜੇ ਤੱਕ ਜਿਹੜੀ mercy petition ਹੈ ਇਸ ਸੰਬੰਧ ਦੇ ਵਿੱਚ ਕਿ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਵੇ, ਉਹ ਕੇਂਦਰ ਸਰਕਾਰ ਕੋਲੇ ਵਿਚਾਰ ਅਧੀਨ ਹੈ। supreme court ਕੇਂਦਰ ਸਰਕਾਰ ਨੂੰ ਕਈ ਵਾਰੀ ਕਹਿ ਚੁੱਕਾ ਹੈ ਕਿ ਇਸ ਤੇ ਜਲਦੀ ਤੋਂ ਜਲਦੀ ਕੋਈ ਫੈਸਲਾ ਲਿਆ ਜਾਵੇ, ਪਰ ਹਜੇ ਤੱਕ ਕੇਂਦਰ ਸਰਕਾਰ ਨੇ ਇਸ mercy petition ਤੇ ਕੋਈ ਫੈਸਲਾ ਨਹੀਂ ਲਿਆ। ਹਰ ਇੱਕ ਡੇਟ ਤੇ ਉਹ supreme court ਆਫ ਇੰਡੀਆ ਦੇ ਵਿੱਚ ਕੋਈ ਟਾਈਮ ਲੈ ਲੈਂਦੇ ਨੇ, ਤਰੀਕ ਲੈ ਲੈਂਦੇ ਨੇ ਕਿ ਇਹ ਇੱਕ ਸੈਂਸੀਟਿਵ ਇਸ਼ੂ ਹੈ, ਸੰਵੇਦਨਸ਼ੀਲ ਮਸਲਾ ਹੈ, ਇਹ ਕਹਿ ਕੇ ਉਹ ਅੱਗੇ ਹੋਰ ਟਾਈਮ ਲੈ ਲੈਂਦੇ ਨੇ। ਤੇ ਹੁਣ ਅੱਜ ਵੀਹ ਜਨਵਰੀ ਹੈ, ਸੁਪਰੀਮ ਕੋਰਟ ਆਫ ਇੰਡੀਆ ਨੇ ਕਿਹਾ ਕਿ ਇਸ ਤੇ ਜਲਦੀ ਤੋਂ ਜਲਦੀ ਕੋਈ ਫੈਸਲਾ ਲਓ, ਨਹੀਂ ਤਾਂ ਫਿਰ ਅਸੀਂ ਇਸ ਪਟੀਸ਼ਨ ਨੂੰ ਸੁਣਾਂਗੇ, ਇਸ case ਨੂੰ ਸੁਣਾਂਗੇ, ਅਸੀਂ ਮੈਰਿਟ ਤੇ ਇਸ case ਨੂੰ ਸੁਣ ਕੇ ਡਿਸਾਈਡ ਕਰਾਂਗੇ, ਫੈਸਲਾ ਦਿਆਂਗੇ। ਤੇ ਕੇਂਦਰ ਨੂੰ ਇਹ ਆਦੇਸ਼ ਦਿੱਤਾ ਹੈ, ਆਰਡਰ ਦਿੱਤਾ ਹੈ ਕਿ ਇਹ ਲਾਸਟ ਓਪਰਚੁਨਿਟੀ ਹੈ, ਲਾਸਟ ਮੌਕਾ ਹੈ, ਅਖੀਰਲਾ ਮੌਕਾ ਹੈ। ਜੇ ਹੁਣ ਤੁਸੀਂ ਇਸ ਤੇ ਕੋਈ ਵਿਚਾਰ ਨਾ ਕੀਤਾ, ਨਾ ਕੋਈ ਫੈਸਲਾ ਲਿਆ, ਤਾਂ ਫਿਰ ਅਸੀਂ ਇਸ ਤੇ ਫੈਸਲਾ ਲਵਾਂਗੇ। ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਇਹ ਕੇਂਦਰ ਸਰਕਾਰ ਨੂੰ ਆਦੇਸ਼ ਦਿੱਤਾ ਗਿਆ, ਆਰਡਰ ਦਿੱਤਾ ਗਿਆ ਕਿ ਇਸ case ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ, ਢਿੱਲ ਵਰਤੀ ਜਾ ਰਹੀ ਹੈ, ਇਸ ਨੂੰ ਟਾਲ ਮਟੋਲ ਕਰਕੇ ਅੱਗੇ ਟਾਲਿਆ ਜਾ ਰਿਹਾ ਹੈ। ਤਾਂ ਕਰਕੇ ਸੁਪਰੀਮ ਕੋਰਟ ਆਫ ਇੰਡੀਆ ਨੇ ਇਸ ਤੇ ਸਖਤੀ ਕੀਤੀ ਹੈਗੀ ਕਿ ਇਸ case ਦੇ ਸੰਬੰਧ ਵਿੱਚ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਜਿਹੜਾ case ਹੈ, ਜਿਹੜੀ mercy petition ਹੈ, ਦਇਆ ਜਾਚਿਕਾ ਹੈ, ਜਿਹੜੀ ਕਿ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੇ ਬਦਲਣ ਦੇ ਬਾਰੇ 'ਚ ਹੈ, ਉਸ ਤੇ ਜਲਦ ਤੋਂ ਜਲਦ ਕੋਈ ਫੈਸਲਾ ਲਿਆ ਜਾਵੇ, ਨਹੀਂ ਤਾਂ ਸੁਪਰੀਮ ਕੋਰਟ ਆਫ ਇੰਡੀਆ ਨੇ ਅੱਜ ਕਿਹਾ ਕਿ ਇਸ ਤੇ ਅਸੀਂ ਅਗਲੀ ਜਿਹੜੀ ਹੁਣ ਅਠਾਰਾਂ ਮਾਰਚ ਆਊਗੀ, ਤੀਜੇ ਮਹੀਨੇ ਦੀ ਅਠਾਰਾਂ ਤਰੀਕ ਨੂੰ, ਉਸ ਨੂੰ ਸੁਣਵਾਈ ਕਰਾਂਗੇ, ਜੇ ਕੇਂਦਰ ਨੇ ਇਸ ਪਟੀਸ਼ਨ ਤੇ, ਇਹ mercy petition ਤੇ ਕੋਈ ਫੈਸਲਾ ਨਾ ਲਿਆ। ਤੇ ਦੋਸਤੋ, ਇਹ ਤਾਂ ਹੈਗਾ ਸੀ ਅੱਜ ਦਾ ਇੱਕ ਨਵਾਂ ਅਪਡੇਟ, ਇੱਕ latest news, ਨਵੀਂ khabar ਭਾਈ Balwant Singh Rajoana ਦੇ ਸੰਬੰਧ ਵਿੱਚ, ਜਿਹੜੀ ਕਿ ਇਹ ਛੋਟੀ ਜਿਹੀ ਵੀਡੀਓ ਦੇ ਰਾਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਜ਼ਿਆਦਾ ਡਿਟੇਲ ਦੇ ਵਿੱਚ ਇਸ case ਦੇ ਬਾਰੇ 'ਚ ਜਾਣਨਾ ਚਾਹੁੰਦੇ ਹੋ ਤਾਂ ਆਪਣੀਆਂ ਪਹਿਲਾਂ ਬਣਾਈਆਂ ਗਈਆਂ ਵੀਡੀਓਜ਼, ਭਾਈ Balwant Singh Rajoana ਨੂੰ ਲੈ ਕੇ ਜਿਹੜੀਆਂ ਵੀਡੀਓਜ਼ ਬਣਾਈਆਂ ਨੇ, ਉਹ ਆਪਣੇ ਇਸ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋਗੇ ਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਹਨਾਂ ਵੀਡੀਓਜ਼ ਦੇ ਲਿੰਕ ਦੇ ਦਿਆਂਗਾ, ਤੁਸੀਂ ਉੱਥੇ ਜਾ ਕੇ ਵੀ ਕਲਿੱਕ ਕਰਕੇ ਉਹਨਾਂ ਨੂੰ ਵਾਚ ਕਰ ਸਕਦੇ ਹੋ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ।